ਅੰਤਰਰਾਸ਼ਟਰੀ ਪੁਰਸ਼ ਦਿਵਸ ਦੇ ਮੌਕੇ ਰੋਹਿਤ ਡੋਗਰਾ ਦੇ ਵੱਲੋਂ ਵੱਡੀ ਪਹਿਲ ਕਦਮੀ ਕੀਤੀ ਗਈ ਹੈ। ਦੱਸਦੇ ਕਿ ਮੋਹਾਲੀ ਦੇ ਵਿੱਚ ਇੱਕ ਮੁਫਤ ਤੰਦਰੁਸਤੀ ਕੈਂਪ ਚੰਡੀਗੜ੍ਹ ਮੋਹਾਲੀ ਦੇ ਵਿੱਚ ਲਗਾਇਆ ਜਾ ਰਿਹਾ ਹੈ। ਅੰਤਰਰਾਸ਼ਟਰੀ ਪੁਰਸ਼ ਦਿਵਸ ਮਨਾਉਣ ਦੇ ਲਈ Save Indian Family Chandigarh Mandate a Date with Men ਸਿਰਲੇਖ ਵਾਲਾ ਇੱਕ ਮੁਫਤ ਤੰਦਰੁਸਤੀ ਕੈਂਪ ਆਯੋਜਿਤ ਕਰ ਰਿਹਾ ਹੈ। ਉੱਨੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਤੋਂ ਦੁਪਹਿਰੇ ਦੋ ਵਜੇ ਤੱਕ ਪਾਰਕ ਹਸਪਤਾਲ ਸੈਕਟਰ ਉਣੱਤਰ ਮੋਹਾਲੀ ਵਿਖੇ ਇੱਕ ਮੁਫਤ ਤੰਦਰੁਸਤੀ ਸਿਹਤ ਜਾਂਚ ਕੈਂਪ ਲਗਾਇਆ ਜਾ ਰਿਹਾ ਹੈ। ਪੰਜਾਹ ਸਾਲ ਤੋਂ ਵੱਧ ਉਮਰ ਦੇ ਲੋਕਾਂ ਲਈ ਪੁਰਸ਼ਾਂ ਨੂੰ ਵਿਆਪਕ ਸਿਹਤ ਜਾਂਚਾਂ ਦਾ ਲਾਭ ਉਠਾਉਣ ਲਈ ਸੱਦਾ ਦਿੱਤਾ ਜਾਂਦਾ ਹੈ, ਜਿਸ ਵਿੱਚ ਦਿਲ ਦੀ ਜਾਂਚ, blood pressure, blood sugar, E C G ਤੇ ਹੱਡੀਆਂ ਦੀ ਘਣਤਾ ਦੇ ਟੈਸਟ ਸ਼ਾਮਲ ਨੇ। ਇਸ ਪਹਿਲ ਕਦਮੀ ਬਾਰੇ ਬੋਲਦਿਆਂ ਸੇਵ ਇੰਡੀਅਨ ਫੈਮਿਲੀ ਚੰਡੀਗੜ੍ਹ ਦੇ ਰੋਹਿਤ ਡੋਗਰਾ ਨੇ ਕਿਹਾ, ਪੁਰਸ਼ ਅਕਸਰ ਦਬਾਅ ਤੇ ਰੁਝੇਵਿਆਂ ਕਾਰਨ ਆਪਣੀ ਸਿਹਤ ਨੂੰ ਨਜ਼ਰ ਅੰਦਾਜ਼ ਕਰਦੇ ਨੇ। ਇਹ ਕੈਂਪ ਸ਼ੁਰੂਆਤੀ ਪਤਾ ਲਗਾਉਣ ਤੇ ਰੋਕਥਾਮ ਵਾਲੀ ਦੇਖਭਾਲ ਪ੍ਰਦਾਨ ਕਰਨ ਦੇ ਉਦੇਸ਼ ਨਾਲ ਆਯੋਜਿਤ ਕੀਤਾ ਗਿਆ, ਤਾਂ ਜੋ ਆਦਮੀ ਇੱਕ ਸਿਹਤਮੰਦ ਜੀਵਨ ਜੀ ਸਕਣ। ਮੁਫਤ ਰਜਿਸਟ੍ਰੇਸ਼ਨ, ਇੱਕ ਨੰਬਰ ਦਿੱਤਾ ਗਿਆ, ਉਸ ਤੇ ਮੁਫਤ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਕਰਵਾ ਸਕਦੇ ਆ, ਅਠਾਨਵੇਂ ਇੱਕ ਸੌ ਤਰਤਾਲੀ ਚੌਂਹਠ ਅੱਠ ਛਿਆਲੀ। ਦੁਬਾਰਾ ਦੱਸ ਦਈਏ, ਅਠਾਨਵੇਂ ਇੱਕ ਤਰਤਾਲੀ ਚੌਂਹਠ ਅੱਠ ਛਿਆਲੀ ਨੰਬਰ ਹੈ ਜਿਹੜਾ ਉਪਲਬਧ ਹੈ। ਇਸ ਤੇ ਤੁਸੀਂ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ ਤੇ ਸਾਰੇ ਟੈਸਟ ਮੁਫਤ ਕੀਤੇ ਜਾਣਗੇ। ਪ੍ਰਬੰਧਕ ਪੁਰਸ਼ਾਂ ਤੇ ਉਹਨਾਂ ਪਰਿਵਾਰਾਂ, ਖਾਸ ਕਰਕੇ ਪੰਜਾਹ ਸਾਲ ਤੋਂ ਵੱਧ ਉਮਰ ਦੇ ਲੋਕਾਂ ਨੂੰ ਇਸ ਤੰਦਰੁਸਤੀ ਪਹਿਲ ਕਦਮੀ ਦਾ ਲਾਭ ਉਠਾਉਣ ਦੀ ਅਪੀਲ ਕਰਦੇ ਨੇ। ਦੱਸ ਦਈਏ ਕਿ ਕੱਲ ਉੱਨੀ ਨਵੰਬਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੇ ਦੋ ਵਜੇ ਤੱਕ ਪਾਰਕ ਹਸਪਤਾਲ ਸੈਕਟਰ ਉਣੱਤਰ ਦੇ ਵਿੱਚ ਜਿਹੜਾ ਇਹ ਕੈਂਪ ਹੈ ਉਹ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਫ੍ਰੀ ਟੈਸਟ ਨੇ ਜਿਹੜੇ ਉਹ ਕੀਤੇ ਜਾਣਗੇ। ਰੋਹਿਤ ਡੋਗਰਾ ਦੇ ਵੱਲੋਂ ਜਿਹੜੀ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਵੱਧ ਚੜ੍ਹ ਕੇ ਇਸ ਕੈਂਪ ਦਾ ਫਾਇਦਾ ਉਠਾਓ। ਇੱਕ ਤਾਂ ਸਾਰੇ ਟੈਸਟ ਨੇ ਜਿਹੜੇ ਤੁਹਾਡੇ ਮੁਫਤ ਕੀਤੇ ਜਾਣਗੇ, ਦੂਸਰਾ ਤੁਹਾਨੂੰ ਤੁਹਾਡੇ ਸਰੀਰ ਦਾ ਵੀ ਪਤਾ ਲੱਗ ਜਾਏਗਾ ਕਿ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈ। ਔਰ ਅੰਤਰਰਾਸ਼ਟਰੀ ਪੁਰਸ਼ ਦਿਵਸ ਤੇ ਸਪੈਸ਼ਲ ਇਹ ਪ੍ਰੋਗਰਾਮ ਆ ਜਿਹੜਾ, ਕੈਂਪ ਹੈ ਜਿਹੜਾ ਆਯੋਜਿਤ ਕੀਤਾ ਜਾ ਰਿਹਾ ਹੈ। ਹਾਲਾਂਕਿ ਡਾਕਟਰਾਂ ਦੀ ਵੱਡੀ ਟੀਮ ਉੱਥੇ ਮੌਜੂਦ ਹੋਏਗੀ, ਜਿਸ ਦੇ ਵੱਲੋਂ ਸਾਰੀਆਂ ਜਾਂਚ ਪੜਤਾਲ ਹੈ ਜਿਹੜੀ ਤੁਹਾਡੇ ਸਰੀਰ ਦੀ ਕੀਤੀ ਜਾਏਗੀ। ਸਾਰੇ ਟੈਸਟ ਫ੍ਰੀ ਦੇ ਵਿੱਚ ਹੋਣਗੇ ਤੇ ਨੰਬਰ ਅਸੀਂ ਆਪਣੀ ਸਕਰੀਨ ਤੇ ਵੀ ਚਲਾ ਰਹੇ ਹਾਂ, ਇਸ ਨੰਬਰ ਤੇ ਤੁਸੀਂ ਫ੍ਰੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਸਾਰਿਆਂ ਨੂੰ ਖੁੱਲ੍ਹਾ ਸੱਦਾ ਇਸ ਕੈਂਪ ਦੇ ਵਿੱਚ ਦਿੱਤਾ ਜਾਂਦਾ ਹੈ ਤੇ ਜਿੰਨੇ ਵੀ ਲੋਕ ਉੱਥੇ ਟੈਸਟ ਕਰਵਾਉਣ ਦੇ ਲਈ ਜਾਣਗੇ, ਉਹਨਾਂ ਨੂੰ ਇਸ ਚੀਜ਼ ਦਾ ਵੱਡਾ ਫਾਇਦਾ ਹੈ ਜਿਹੜਾ ਉਹ ਮਿਲੇਗਾ। ਤੇ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਹੈ ਜਿਹੜੀ ਕੀਤੀ ਜਾ ਰਹੀ ਹੈ ਕਿ ਵੱਧ ਚੜ੍ਹ ਕੇ ਇਸ ਕੈਂਪ ਦੇ ਵਿੱਚ ਜਾਓ ਤੇ ਫਾਇਦਾ ਉਠਾਓ।